ਗੈਂਗਸਟਰਾਂ ਤੇ ਵਾਰ ਮੁਹਿੰਮ ਤਹਿਤ ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਵਿੱਚ ਪੱਕੇ ਸਰਹੱਦੀ ਨਾਕੇ ਜੀ ਹਾਂ ਜਿਸ ਦੇ ਵਿੱਚ ਸਖਤ ਚੈਕਿੰਗ ਕੀਤੀ ਜਾ ਰਹੀ ਹੈ ਪੰਜਾਬ ਸਰਕਾਰ ਅਤੇ ਡੀਜੀਪੀ ਪੰਜਾਬ ਵੱਲੋਂ ਚਲਾਈ ਜਾ ਰਹੀ ਗੈਂਗਸਟਰਾਂ ਤੇ ਵਾਰ ਮੁਹਿੰਮ ਤਹਿਤ ਸ਼੍ਰੀ ਅਭਿਮਨਿਉ ਰਾਣਾ ਆਈਪੀਐਸ ਐਸਐਸਪੀ ਸ਼੍ਰੀ ਮੁਕਤਸਰ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹੇ ਅੰਦਰ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਨੇ ਇਸੇ ਤਹਿਤ ਰਾਤ ਦਿਨ ਨਾਕੇਬੰਦੀ ਕਰਕੇ ਪੁਲਿਸ ਵੱਲੋਂ ਜਿਹੜੀ ਕਿ ਨਿਰੰਤਰ ਚੈਕਿੰਗ ਕੀਤੀ ਜਾ ਰਹੀ ਹੈ ਤੇ ਪੀਸੀਆਰ ਅਤੇ ਜਿਹੜੇ ਕਿ ਗਸ਼ਤੀ ਟੀਮਾਂ ਵੱਲੋਂ ਇਲਾਕਿਆਂ ਵਿੱਚ ਲਗਾਤਾਰ ਜਿਹੜੀ ਕਿ ਗਸ਼ਤ ਕੀਤੀ ਜਾ ਰਹੀ ਹੈ ਇਸ ਮੁਹਿੰਮ ਦੇ ਤਹਿਤ ਜ਼ਿਲ੍ਹੇ ਨਾਲ ਲੱਗਦੇ ਹੋਰ ਜ਼ਿਲ੍ਹਿਆਂ ਦੇ ਅੰਦਰ ਬਾਹਰ ਜਾਣ ਵਾਲੇ ਮੁੱਖ ਰਸਤਿਆਂ ਤੇ ਕੁੱਲ 9 ਪੱਕੇ ਇੰਟਰ ਡਿਸਟ੍ਰਿਕਟ ਸਰਹੱਦੀ ਨਾਕੇ ਜਿਹੜੇ ਕੀ ਸਥਾਪਿਤ ਕੀਤੇ ਗਏ ਨੇ ਇਹਨਾਂ ਨਾਕਿਆਂ ਰਾਹੀਂ ਜ਼ਿਲ੍ਹੇ ਦੇ ਦਾਖਲ ਹੋਣ ਜਾਂ ਬਾਹਰ ਜਾਣ ਵਾਲੇ ਹਰ ਵਾਹਨ ਅਤੇ ਵਿਅਕਤੀ ਦੀ ਸਖਤ ਚੈਕਿੰਗ ਕੀਤੀ ਜਾ ਰਹੀ ਹੈ। ਦਿੱਤੀਆਂ ਮਾਨਯੋਗ ਡੀਜੀਪੀ ਸਾਹਿਬ ਦੀਆਂ ਹਦਾਇਤਾਂ ਤੇ ਮਾਨਯੋਗ ਸਾਡੇ ਐਸਐਸਪੀ ਸਾਹਿਬ ਸ਼੍ਰੀ ਮਨਿਉ ਰਾਣਾ ਜੀ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਇਹ ਸਵੇਰ ਦੀ ਕੰਟੀਨਿਊ ਚੱਲ ਰਹੀ ਹੈ ਉਹਦੇ ਤਹਿਤ ਵਾਰ ਅਗੇਂਸਟ ਗੈਂਗਸਟਰ ਹੈ ਮਤਲਬ ਗੈਂਗਸਟਰਾਂ ਦੇ ਖਿਲਾਫ ਕਾਰਵਾਈ ਤੇਜ਼ ਕਰਨ ਲਈ ਸਖਤੀ ਨਾਲ ਉਹਨਾਂ ਨਾਲ ਨਜਿੱਠਣ ਵਾਸਤੇ ਤੇ ਲੋਕਾਂ ਦੀ ਸੁਰੱਖਿਆ ਵਾਸਤੇ ਰੰਭ ਕੀਤੀ ਹੈ। ਔਰ ਉਹਦੇ ਤਹਿਤ ਸਾਡੀ ਇਹ ਕੋਸ਼ਿਸ਼ ਹੈ ਵੀ ਅਸੀਂ ਹਰ ਸ਼ੱਕੀ ਵੀਹਿਕਲ ਦੀ ਹਰ ਸ਼ੱਕੀ ਵਿਅਕਤੀ ਦੀ ਹਰੇਕ ਜਿੰਨੇ ਸਾਡੇ ਕੋਲ ਐਪਸ ਮਿਲੇ ਆ ਉਹਨਾਂ ਦੇ ਮੁਤਾਬਕ ਉਹਨਾਂ ਦੀ ਵੈਰੀਫਿਕੇਸ਼ਨ ਕਰੀਏ ਉਹਨਾਂ ਦੀ ਚੈਕਿੰਗ ਕਰੀਏ ਤਾਂ ਕਿ ਵੱਧ ਤੋਂ ਵੱਧ ਇਸ ਚੀਜ਼ ਦਾ ਪ੍ਰਭਾਵ ਪਵੇ ਔਰ ਜਿਹੜੀ ਆਮ ਪਬਲਿਕ ਹੈ ਆਮ ਜਨਤਾ ਉਸ ਸੁਰੱਖਿਆ ਦੀ ਭਾਵਨਾ ਮਹਿਸੂਸ ਕਰੇ ਕਿਸੇ ਨੂੰ ਡਰਨ ਦੀ ਮਤਲਬ ਘਬਰਾਉਣ ਦੀ ਲੋੜ ਨਹੀਂ ਹੈਗੀ ਕਿਸੇ ਕਿਸਮ ਦੀ ਵੀ ਕੋਈ ਸਾਨੂੰ ਇਨਟੀਮੇਸ਼ਨ ਇਨਫਰਮੇਸ਼ਨ ਸਾਂਝੀ ਕਰ ਸਕਦੇ ਆ ਅਸੀਂ ਬਿਲਕੁਲ ਐਕਟਿਵ ਐਕਸ਼ਨ ਕਰਨ ਵਾਸਤੇ ਜਦੋਂ ਵੀ ਕਿਸੇ ਕਿਸਮ ਦੀ ਕਿਸੇ ਵੀ ਆਮ ਨਾਗਰਿਕ ਨੂੰ ਕੋਈ ਪ੍ਰੋਬਲਮ ਆਉਂਦੀ ਹੈ ਤਾਂ ਉਹਨੂੰ ਸਾਡੇ ਕੋਲੋਂ ਡਰਨ ਦੀ ਲੋੜ ਨਹੀਂ ਹੈਗੀ ਜਿਹੜੇ ਗੈਂਗਸਟਰ ਹੈ ਜਾਂ ਮਾੜੇ ਅੰਸਰ ਨੇ ਮਾੜੇ ਕੰਮ ਕਰਨ ਵਾਲੇ ਨਸ਼ਾ ਤਸਕਰ ਦੂਜੇ ਤੀਜੇ ਉਹਨਾਂ ਦੇ ਉੱਤੇ ਪੁਲਿਸ ਦਾ ਡਰ ਤੇ ਪ੍ਰਭਾਵ ਪੈਦਾ ਕਰ ਲਈ ਇਹ ਮਹਿੰਮ ਚਲਾਈ ਗਈ ਹੈ ਇਹ ਤੁਸੀਂ ਆਲੇ ਦੁਆਲੇ ਦੇਖ ਸਕਦੇ ਹੋ ਅਸੀਂ ਪੂਰੇ ਸਟਰਕਚਰ ਦੇ ਨਾਲ ਪੂਰੇ ਉਸ ਸਿਸਟਮ ਦੇ ਨਾਲ ਵੱਧ ਤੋਂ ਵੱਧ ਬੈਰੀਕੇਡ ਲਾ ਕੇ ਨਵੇਂ ਸਾਨੂੰ ਸਾਧਨ ਪ੍ਰੋਵਾਈਡ ਕਰਾਏ ਗਏ ਆ ਉਹਨਾਂ ਦੀ ਹੈਲਪ ਨਾਲ ਅਸੀਂ ਇੰਟਰ ਡਿਸਟ੍ਰਿਕਟ ਨਾਕੇ ਔਰ ਮੈਕਸਿਮਮ ਚੈਕਿੰਗ ਜਿਹੜੀ ਹੈ ਇੰਪਰੂਵ ਕਰ ਰਹੇ ਆ ਤੇ ਇਹ ਕੰਟੀਨਿਊ ਚੱਲੂਗੀ ਇਹ ਲੋਕਾਂ ਨੂੰ ਬਿਲਕੁਲ ਵੀ ਘਬਰਾਉਣ ਦੀ ਲੋੜ ਨਹੀਂਗੀ ਸਾਡੇ ਵੱਲੋਂ ਪੂਰਨ ਸੁਰੱਖਿਆ ਤੇ ਪੂਰੀ ਕਾਰਵਾਈ ਸਮੇਂ ਸਿਰ ਨਾਲ ਦੀ ਨਾਲ ਐਕਟਿਵ ਹੋਊਗੀ